ਵਿਰੋਧ ਕਰਨਾ ਹਰੇਕ ਦਾ ਅਧਿਕਾਰ ਹੈ। ਕੱਲ ਵੀ ਸੁਪਰੀਮ ਕੋਰਟ ਨੂੰ ਵੀ ਆਹ ਕਹਿਣਾ ਪਿਆ ਵੀ ਹਰੇਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ, ਪਰ ਕੱਲ ਹਾਈ ਕੋਰਟ ਦਾ ਵੀ ਤੁਸੀਂ ਫੈਸਲਾ ਸੁਣ ਲਿਆ ਹੋਣਾ ਵੀ ਬੱਚਿਆਂ ਨੂੰ ਇਸਤੇਮਾਲ ਨਾ ਕਰੋ। ਸਾਹਿਬ, ਮੇਰੀ ਵੀ ਬੇਨਤੀ ਆਹੀ ਹੈ, ਵਿਰੋਧ ਕਰੋ। ਇਹ ਜਿਹੜੇ ਬੜੇ ਸਿਆਣੇ ਸਮਝਦਾਰ ਲੋਕ ਹੈ, ਜਿਨ੍ਹਾਂ ਨੇ ਜਿਹੜੇ ਕਹਿੰਦੇ ਵੀ ਅਸੀਂ ਕਿਲਾ ਫਤਿਹ ਕਰਕੇ ਆਏ ਆ, ਉਹ ਲੋਕ ਹੁਣ ਚੰਗੀ ਖਾਸੀ ਮੈਚੁਰ ਉਮਰ ਦੇ ਹੈ, ਉਹ ਅੱਗੇ ਹੋ ਕੇ ਕਰਨ ਵਿਰੋਧ। ਬੱਚਿਆਂ ਨੂੰ ਕਿਉਂ ਮਰਵਾ ਰਹੇ ਹੋ ਸਾਹਿਬ? ਮੈਂ ਤਾਂ ਇਹ ਸਵਾਲ ਪੁੱਛਿਆ ਵੀ ਸ਼ੁਭਕਰਨ ਕਿਉਂ ਮਰਾਇਆ ਗਿਆ? ਕਰੋ ਵਿਰੋਧ, ਕਰੋ ਸਾਹਿਬ ਵਿਰੋਧ, ਲੋਕਤੰਤਰ ਦਾ ਵਿਰੋਧ। ਮੈਂ ਤਾਂ ਕਹਿ ਰਿਹਾ ਵੀ ਆਪੋਜੀਸ਼ਨ ਤਾਂ ਰਲ ਗਈ, ਹੁਣ ਵਿਰੋਧ ਕੋਈ ਤਾਂ ਕਰੂਗਾ ਹੀ। ਕਾਂਗਰਸ ਨੂੰ ਤਾਂ ਜੇਬ 'ਚ ਪਾਈ ਫਿਰਦੀ ਆਮ ਆਦਮੀ ਪਾਰਟੀ, ਨਾਲ ਲਈ ਫਿਰਦੀ ਹੈ ਵੀ ਆਹ ਤੁਸੀਂ ਸੀਟ ਸਾਡੇ ਝੋਲੀ 'ਚ ਪਾਈ ਹੈ ਕੁਰੂਕਸ਼ੇਤਰ ਦੀ, ਨਾ ਦਿਓ। ਉਹ ਫਿਰ ਕਹਿੰਦੇ ਫਿਰ ਚਿਮੜ ਜਾਂਦੇ ਆ। ਬੇਸ਼ਰਮੀ ਦੀ ਵੀ ਹੱਦ ਹੈ ਸਾਹਿਬ।
ਤੁਸੀਂ ਬਾਰ-ਬਾਰ ਸ਼ੁਭਕਰਨ ਦਾ ਜ਼ਿਕਰ ਕੀਤਾ, ਤੁਸੀਂ ਵਿਧਾਨ ਸਭਾ ਵੀ ਗਏ ਉਸ ਦਿਨ।
ਹਾਂਜੀ, ਮੈਂ ਬਿਲਕੁਲ ਗਿਆ ਸਾਹਿਬ, ਮੈਂ ਅੱਜ ਵੀ ਮੈਂ ਇੱਥੇ ਕਹਿ ਰਿਹਾ, ਬੋਲੋ।
ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਹੈ ਗੋਲੀ ਨੂੰ
ਬਿਲਕੁਲ ਗੋਲੀ ਲੱਗੀ ਹੈ ਸਾਹਿਬ, ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਮੈਂ ਤਾਂ ਆਹ ਵੀ ਕਿਹਾ ਸੀ ਉੱਥੇ, ਕਿਹਾ ਸੀ ਫੜ ਕੇ ਜਿਨ੍ਹਾਂ ਨੇ ਜਿਹਨੇ ਕੀਤਾ ਇਹਦੀ ਜਾਂਚ। ਮੈਂ ਤਾਂ ਉਹੀ ਕਹਿ ਰਿਹਾ ਸੀਗਾ ਜਿਹੜਾ ਹਾਈ ਕੋਰਟ ਨੇ ਕੀਤਾ, ਮੈਂ ਉਹੀ ਕਿਹਾ ਵੀ ਜਾਂਚ ਹੋਣੀ ਚਾਹੀਦੀ ਹੈ, ਟਰਾਂਸਪੇਰੈਂਟ ਜਾਂਚ ਹੋਵੇ ਤੇ ਉਹਦੇ ਤੇ ਕਾਰਵਾਈ ਹੋਵੇ ਜਿਹੜੇ ਨੇ ਕਿਸੇ ਨੇ ਕੀਤਾ।
ਵਿਰੋਧੀ ਕਹਿ ਰਹੇ ਨੇ ਸੀਐਮ ਮਾਨ ਨੇ ਸਰੈਂਡਰ ਕਰਤਾ ਬੀਜੇਪੀ ਦੇ ਅੱਗੇ, ਇਸ ਕਰਕੇ ਜਾਂਚ ਨਹੀਂ ਹੋ ਰਹੀ।
ਦੇਖੋ, ਸੀਐਮ ਮਾਨ ਸਾਹਿਬ ਨੇ ਕਰਤਾ ਕਿ ਪਤਾ ਨਹੀਂ ਕਾਂਗਰਸ ਨੇ ਕਰਤਾ, ਲੱਗਦਾ ਤਾਂ ਹਾਲਾਤ ਨਾਲ ਆਹੀ ਹੋ ਰਿਹਾ ਵੀ ਕਾਂਗਰਸ ਗੋਡੇ ਟੇਕੀ ਬੈਠੀ ਹੈ। ਕਾਂਗਰਸ ਦੇ ਅੰਦਰ ਜਿਸ ਕਿਸਮ ਦਾ, ਪਰ ਇੱਕ ਗੱਲ ਹੈ, ਕਾਂਗਰਸ ਦੀ ਵੀ ਮਜਬੂਰੀ ਮੈਂ ਸਮਝਦਾ ਸਾਹਿਬ, ਕਾਂਗਰਸ ਦੀ ਮਜਬੂਰੀ ਹੈ, ਪੰਜਾਬ ਦੇ ਲੋਕ ਵੀ ਸਮਝੀ ਬੈਠੇ ਹੈ। ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰੂੰਗਾ, ਤੁਹਾਡੇ ਉੱਤੇ ਕਿਤੇ ਨਾ ਕਿਤੇ ਕਰੂਐਲਿਟੀ ਅਗੇਂਸਟ ਪੋਲੀਟੀਸ਼ੀਅਨ ਦਾ ਕੇਸ ਨਾ ਦਰਜ ਹੋ ਜੇ, ਜਿਹੜਾ ਰੋਜ਼ ਦਾਅਵੇ ਮਾਰ ਦਿੰਦੇ ਆ ਵੀ ਮੈਂ ਤੇਰੇ ਖਾਤੇ ਖੋਲ ਦੂੰਗਾ। ਇਹਨਾਂ ਦੇ ਅੰਦਰ ਸਾਈਕੋਲੋਜੀਕਲੀ ਇੰਨਾ ਪ੍ਰੈਸ਼ਰ ਬਣ ਜੂਗਾ ਸੋ ਕਾਲਡ ਨਵੀਂ ਉੱਠਦੀ ਪਨੀਰੀ ਦੇ ਅੰਦਰ, ਇਹ ਤਾਂ ਰਾਤ ਨੂੰ ਉੱਠ ਉੱਠ ਕੇ ਭੱਜਿਆ ਕਰਨਗੇ। ਕਹਿੰਦੇ ਨਾ ਨਹੀਂ, ਹੱਸਣ ਵਾਲੀ ਗੱਲ ਨਹੀਂ ਜੋਸ਼ੀ ਜੀ, ਆਹ ਗੱਲ ਐ ਹੋ ਜੂਗੀ, ਕਹਿੰਦਾ ਕੋਈ ਵੀ ਆਪੋਜੀਸ਼ਨ ਨੇਤਾ ਬੋਲਾ ਤਾਂ ਉਸਕੋ ਬੋਲेंगे ਸੋ ਜਾ, ਗੱਬਰ ਸਿੰਘ ਆ ਜਾਏਗਾ। ਭਗਵੰਤ ਮਾਨ ਜੀ ਗੱਬਰ ਸਿੰਘ ਦਾ ਰੂਪ ਬਣਾਈ ਬੈਠੇ ਐ, ਸਾਡੇ ਲੀਡਰਾਂ ਨੂੰ ਡਰਾਈ ਜਾਂਦੇ ਐ। ਕਹਿੰਦਾ ਤੂੰ ਬਹਿ ਜਾ, ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਤੇਰਾ ਮੈਂ ਬਸਤ ਵਾਲਾ ਕੇਸ ਖੋਲ ਦੂੰਗਾ। ਕੋਈ ਅਬੁਲ ਖੁਰਾਣੇ ਪਹੁੰਚੇ ਖੜੇ ਸੀਗੇ, ਕਿਸੇ ਸੋਨੇ ਬਿਸਕੁਟ ਤੇ ਪਹੁੰਚੇ ਖੜੇ ਸੀਗੇ। ਤੇ ਇਸ ਤਰ੍ਹਾਂ ਡਰਾਣਾ ਸ਼ੋਭਾ ਨਹੀਂ ਦਿੰਦਾ ਲੋਕਤੰਤਰ 'ਚ। ਗੱਲ ਕਹਿਣ ਦੇ ਉਹਨਾਂ ਨੂੰ, ਐਵੇਂ ਡਰ ਪੈ ਜੂਗਾ ਇਹਨਾਂ ਨੂੰ।
और वो दिल्ली में भी।